Punjab ਹਰ ਸਾਲ Flood ਨਾਲ ਜੂਝਦਾ ਹੈ, ਪਰ ਕੀ ਸੋਚਿਆ ਜੇ ਦਸ ਸਾਲ ਪਹਿਲਾਂ ਪ੍ਰੋਪਰ Flood Control Plan ਬਣ ਜਾਂਦਾ ਤਾਂ ਹਾਲਾਤ ਕਿਹੜੇ ਹੁੰਦੇ? ਆਓ ਜਾਣਦੇ ਹਾਂ। Flood Control Plan ਵਿੱਚ ਕੀ ਆਉਂਦਾ ਹੈ? ਨਵੇਂ drainage channel, ਪੁਰਾਣੀਆਂ ਨਹਿਰਾਂ, ਦਰਿਆਵਾਂ ਦੀ ਸਫਾਈ ਕਰਨੀ, ਡੈਮ ਤੇ ਪ੍ਰੋਪਰ ਮੈਨੇਜਮੈਂਟ ਦਾ ਹੋਣਾ, ਪਿੰਡਾਂ ਦੇ ਵਿੱਚ ਅਰਲੀ ਵਾਰਨਿੰਗ ਸਿਸਟਮ ਤਾਂ ਜੋ ਉਹਨਾਂ ਨੂੰ ਹੜ੍ਹ ਦੇ ਸਮੇਂ ਪਹਿਲਾਂ ਅਗਾਹ ਕੀਤਾ ਜਾਵੇ ਤੇ ਉਹਨਾਂ ਨੂੰ ਉੱਥੋਂ ਬਚਾਇਆ ਜਾ ਸਕੇ। ਉੱਨੀ ਸੌ ਅਠਾਸੀ ਤੋਂ ਦੋ ਹਜ਼ਾਰ ਪੱਚੀ ਤੱਕ Punjab ਨੇ ਕਈ ਵਾਰ Flood ਵੇਖੇ ਨੇ, ਪਰ ਸਾਡੀ ਤਿਆਰੀ ਹਮੇਸ਼ਾ ਘੱਟ ਰਹੀ ਹੈ। ਜੇ ਦੋ ਹਜ਼ਾਰ ਪੰਦਰਾਂ ਵਿੱਚ ਹੀ ਅਸੀਂ ਲੌਂਗ ਟਰਮ ਪਲੈਨਿੰਗ ਸ਼ੁਰੂ ਕਰ ਦਿੰਦੇ ਤਾਂ ਅੱਜ ਹਾਲਾਤ ਬਹੁਤ ਸਹੀ ਹੋਣੇ ਸੀ। ਲੱਖਾਂ ਏਕੜ ਜ਼ਮੀਨ ਨਾ ਡੁੱਬਦੀ, ਹਜ਼ਾਰਾਂ ਘਰ ਤਬਾਹ ਨਾ ਹੁੰਦੇ ਤੇ ਲੋਕਾਂ ਨੂੰ ਰਿਲੀਫ ਕੈਂਪ ਵਿੱਚ ਜਾਣ ਦੀ ਲੋੜ ਨਾ ਪੈਂਦੀ। Flood Control Plan ਨਾ ਕੇਵਲ ਤਬਾਹੀ ਸਗੋਂ ਸਾਡੀ ਆਰਥਿਕ ਹਾਲਤ ਵੀ ਬਹੁਤ ਕਮਜ਼ੋਰ ਕਰਦੇ ਨੇ, ਕਿਉਂਕਿ ਕਿਸਾਨਾਂ ਦਾ ਨੁਕਸਾਨ ਘੱਟ ਹੁੰਦਾ ਹੈ ਤੇ ਸਰਕਾਰ ਦਾ ਖਰਚਾ ਵੀ ਬਹੁਤ ਘੱਟ ਹੋ ਜਾਂਦਾ ਹੈ। ਅੱਜ ਵੀ ਸਮਾਂ ਹੈ, ਜੇ ਅਸੀਂ ਪ੍ਰੋਪਰ Flood Control Plan ਬਣਾਉਣੇ ਸ਼ੁਰੂ ਕਰ ਦਈਏ ਤਾਂ ਆਉਣ ਵਾਲੇ ਦਸ ਸਾਲਾਂ ਦੇ ਵਿੱਚ Punjab ਨੂੰ Flood ਤੋਂ ਬਚਾਇਆ ਜਾ ਸਕਦਾ ਹੈ, ਨਹੀਂ ਤਾਂ ਹਿਸਟਰੀ ਦੁਬਾਰਾ ਆਪਣੇ ਆਪ ਨੂੰ ਦੁਹਰਾਏਗੀ। ਸੋ ਜੇ ਵੀਡੀਓ ਸਾਡੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਵੀ ਕਰ ਦਿਓ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ।